ਅੰਮ੍ਰਿਤਸਰ ਇੰਪਰੂਵਮੈਂਟ ਟਰੱਸਟ ਵਿਭਾਗ ਵੱਲੋਂ ਨਾਜਾਇਜ਼ ਕਬਜ਼ਿਆਂ ਤੇ ਚਲਾਇਆ ਪੀਲਾ ਪੰਜਾ। ਨਿਊ ਅੰਮ੍ਰਿਤਸਰ ਇਲਾਕੇ ਦੇ ਵਿੱਚ ਲੋਕਾਂ ਵੱਲੋਂ ਕੀਤੇ ਗਏ ਨੇ ਘਰਾਂ ਦੇ ਬਾਹਰ ਨਾਜਾਇਜ਼ ਕਬਜ਼ੇ, ਜਿਸ ਦੇ ਚਲਦੇ ਇੰਪਰੂਵਮੈਂਟ ਟਰੱਸਟ ਦੇ ਅਧਿਕਾਰੀ ਸਰਕਾਰੀ ਜਗ੍ਹਾ ਨੂੰ ਖਾਲੀ ਕਰਵਾਉਣ ਦੇ ਲਈ ਪੁੱਜੇ। ਉੱਥੇ ਹੀ ਇੰਪਰੂਵਮੈਂਟ ਵਿਭਾਗ ਦੇ ਅਧਿਕਾਰੀਆਂ ਦੇ ਨਾਲ ਲੋਕਾਂ ਦੀ ਹੋਈ ਬਹਿਸਬਾਜ਼ੀ, ਸਰਕਾਰੀ ਡਿਊਟੀ ਵਿੱਚ ਵਿਘਨ ਪਾਉਣ ਦੀ ਕੀਤੀ ਗਈ ਕੋਸ਼ਿਸ਼, ਜਿਸ ਦੇ ਚਲਦੇ ਇੰਪਰੂਵਮੈਂਟ ਟਰੱਸਟ ਦੇ ਵਿਭਾਗ ਦੇ ਅਧਿਕਾਰੀਆਂ ਵੱਲੋਂ ਪੁਲਿਸ ਪ੍ਰਸ਼ਾਸਨ ਦੀ ਵੀ ਮਦਦ ਲਈ ਗਈ। ਅਧਿਕਾਰੀਆਂ ਦਾ ਕਹਿਣਾ ਹੈ ਕਿ ਕੋਰਟ ਦੇ ਵਿੱਚ ਕਿਸੇ ਨੇ ਕੇਸ ਦਾਇਰ ਕਰਕੇ ਕਿਹਾ ਸੀ ਕਿ ਲੋਕਾਂ ਵੱਲੋਂ ਨਿਊ ਅੰਮ੍ਰਿਤਸਰ ਦੇ ਵਿੱਚ ਘਰਾਂ ਦੇ ਬਾਹਰ ਸਰਕਾਰੀ ਜਗ੍ਹਾ ਤੇ ਨਾਜਾਇਜ਼ ਕਬਜ਼ੇ ਕੀਤੇ ਜਾ ਰਹੇ ਹਨ।
ਹਾਂਜੀ ਸਰ, ਕੀ ਅੱਜ ਕਾਰਵਾਈ ਕੀਤੀ ਤੇ ਕਿਹੜੀ ਜਗ੍ਹਾ ਕੀ ਕੀਤੀ ਜਾ ਰਹੀ ਸੀ?
ਇਹ COCP 2680 ਹੈ ਜੀ 2022 ਦੀ। ਮਾਨਯੋਗ ਹਾਈ ਕੋਰਟ ਦੇ ਵਿੱਚ ਮਿਸਟਰ ਸੇਖੋਂ, ਉਹਨਾਂ ਨੇ Principal Secretary Local Government Shri Vivek Pratap Singh, Chairman Improvement Trust, ਨਿਗਰਾਨ Engineer Improvement Trust and Executive Officer Improvement Trust, ਇਹ ਸਾਰਿਆਂ ਨੂੰ ਪਾਰਟੀ ਬਣਾਇਆ ਕਿ ਵੀ ਜਿਹੜੀਆਂ ਇੰਕਰੋਚਮੈਂਟਸ ਹੋਈਆਂ ਪਬਲਿਕ ਲੈਂਡ ਦੇ ਉੱਤੇ ਅਲੋਂਗ ਦਾ ਰੋਡਸ, ਉਹ ਸਾਰੀਆਂ ਇੰਕਰੋਚਮੈਂਟ ਜਿਹੜੀਆਂ ਹੈਗੀਆਂ ਰਿਮੂਵ ਨਹੀਂ ਕਰਵਾ ਰਿਹਾ ਟਰਸਟ, ਤੇ ਉਹਦੇ ਵਾਸਤੇ ਸੀਗਾ। ਪਹਿਲਾਂ ਵੀ ਇਹਦੀ ਡੇਟ ਸੀਗੀ ਤੇ ਉਸ ਡੇਟ ਦੇ ਉੱਤੇ ਜਿਹੜਾ ਸੀਗਾ ਕੋਰਟ ਨੇ ਡਾਇਰੈਕਟ ਕੀਤਾ ਸੀਗਾ ਤੇ ਉਸ ਡੇਟ ਦੇ ਉੱਤੇ ਲੋਕਾਂ ਨੇ ਜਿਹੜੀਆਂ ਗ੍ਰਿਲਾਂ ਲਗਾਈਆਂ ਹੋਈਆਂ ਸੀਗੀਆਂ ਉਹ ਉਤਾਰ ਦਿੱਤੀਆਂ ਸੀਗੀਆਂ ਕੁਝ ਪਾਰਟ ਦੇ ਵਿੱਚ, but that was not satisfactory action. ਤੇ ਕੋਰਟ ਨੇ ਦੇ ਵਿੱਚ ਫੇਰ ਦੁਬਾਰਾ ਜਿਹੜੇ ਪਟੀਸ਼ਨਰ ਸੀਗੇ ਉਹਨਾਂ ਨੇ ਫਿਰ ਉੱਥੇ ਦੱਸਿਆ ਕੋਰਟ ਦੇ ਵਿੱਚ ਕਿ ਜੀ ਇਹ ਗ੍ਰਿਲਾਂ ਇਹਨਾਂ ਨੇ ਵਾਪਸ ਫੇਰ ਲਗਾ ਲਈਆਂ। ਤੇ ਫਿਰ ਕੋਰਟ ਨੇ ਉਸ ਤੋਂ ਬਾਅਦ ਬੜਾ ਸਟ੍ਰਿਕਟ ਆਰਡਰ ਪਾਸ ਕੀਤਾ ਕਿ 29/7 ਨੂੰ ਅਸੀਂ ਬਾਈ ਆਲ ਮੀਨਸ ਜਿੰਨੇ ਵੀ ਇੰਕਰੋਚਮੈਂਟਸ ਨੇ ਰਿਮੂਵ ਕਰਾ ਕੇ ਉੱਥੇ ਐਫੀਡੇਵਿਟ ਫਾਈਲ ਕਰਨਾ। ਐਂਡ ਨਾਲ ਹੀ ਅਸੀਂ ਜਿਹੜੇ ਆਫੀਸਰ ਜਿਹੜੇ ਇਹਦੀ ਸੁਪਰਵਿਜ਼ਨ ਕਰਦੇ ਸੀਗੇ, ਜਿਨ੍ਹਾਂ ਦੇ ਸਮਿਆਂ ਦੇ ਦੌਰਾਨ ਇਹ ਕਾਰਵਾਈ ਕਰਨੀ ਬਣਦੀ ਸੀ ਵੀ ਇੰਕਰੋਚਮੈਂਟ ਨਾ ਹੋਣ ਦਿੰਦੇ, ਉਹਨਾਂ ਦੀ ਡਿਟੇਲਸ ਵੀ ਉਹਨਾਂ ਨੂੰ ਸਬਮਿਟ ਕਰਨੀਆਂ ਹੈਗੀਆਂ। ਇਹ ਐਫੀਡੇਵਿਟ ਸਬਮਿਟ ਕਰਨੇ ਨੇਗੇ 29/7 ਐਂਡ ਉਹਦੇ ਵਿੱਚ ਬੜਾ ਕਲੀਅਰ ਹੈਗਾ ਕਿ that this is the last opportunity. ਇਸ ਤੋਂ ਬਾਅਦ ਕੋਈ ਵੀ ਕਿਸੇ ਕਿਸਮ ਦੀ ਕੋਈ ਡੇਟ ਜਾਂ ਕੋਈ ਹੋਰ ਨਹੀਂ ਦਿੱਤਾ ਜਾਏਗਾ।
ਤੇ ਸਰ, ਕਿਹੜੀ ਕਿਹੜੀ ਇੱਥੇ ਟੀਮਾਂ ਪਹੁੰਚੀਆਂ ਹੋਈਆਂ?
ਇੱਥੇ ਅਸੀਂ ਪੰਜ ਟੀਮਾਂ ਬਣਾਈਆਂ ਜੀ।
ਜੀ।
ਜਿਹੜੇ ਸਾਡੇ ਆਫੀਸ਼ੀਅਲ ਸਟਾਫ ਦੀਆਂ ਸਾਡੇ ਪੰਜ ਐਕਸੀਅਨ ਨੇ। ਹਰ ਇੱਕ ਐਕਸੀਅਨ ਦੇ ਨਾਲ ਅਸੀਂ ਐਸਡੀਓ ਤੇ ਜੇਈ ਤੇ ਨਾਲ ਉਹਨਾਂ ਦਾ ਫੀਲਡ ਸਟਾਫ ਅਟੈਚ ਕਰਕੇ ਉਹ ਸਾਰੇ ਉੱਥੇ ਉਹਨਾਂ ਨੂੰ ਇੱਥੇ ਡਿਪਿਊਟ ਕੀਤਾ ਹੈਗਾ ਤਾਂ ਕਿ ਜਿਹੜਾ ਹੈਗਾ ਸਾਰਾ ਸਿਸਟਮੈਟਿਕ ਹੋਵੇ, ਕਿਸੇ ਕਿਸਮ ਦਾ ਕਿਓਸ ਜਾਂ ਇਸ ਤਰ੍ਹਾਂ ਨਾ ਹੋਵੇ।
ਪੁਲਿਸ ਪ੍ਰਸ਼ਾਸਨ ਕਿਉਂ ਨਹੀਂ ਦਿਖ ਰਿਹਾ ਸਰ?
ਪੁਲਿਸ ਪ੍ਰਸ਼ਾਸਨ ਅਸੀਂ ਵੇਟ ਕਰ ਰਹੇ ਹਾਂ ਜੀ, ਪੁਲਿਸ ਫੋਰਸ ਦੀ ਵੇਟ ਕਰ ਰਹੇ ਹਾਂ ਤੇ ਡਿਊਟੀ ਮੈਜਿਸਟ੍ਰੇਟ ਦੀ ਵੇਟ ਕਰ ਰਹੇ ਹਾਂ। ਡਿਊਟੀ ਮੈਜਿਸਟ੍ਰੇਟ ਉਹਨਾਂ ਦਾ ਪਹਿਲਾਂ ਫੋਨ ਬੰਦ ਆ ਰਿਹਾ ਸੀਗਾ ਤੇ ਟਰਾਈ ਕਰ ਰਹੇ ਹਾਂ। ਉੱਥੇ ਅਸੀਂ ਆਪਣਾ ਜੇਈ ਭੇਜਿਆ ਹੋਇਆ ਪੁਲਿਸ ਫੋਰਸ ਉੱਥੇ ਡਿਪਾਰਟਮੈਂਟ 'ਚ ਕੰਟੈਕਟ ਕਰਨ ਵਾਸਤੇ।
ਪਰ ਕਹਿੰਦੇ ਕਿ ਜਿੰਨੀ ਇਨਕਰੋਚਮੈਂਟ ਹੋਈ ਆ, ਇਹ ਮਿਲੀ ਭੁਗਤ ਆ ਜੀ ਅਫਸਰਾਂ ਦੇ ਨਾਲ ਤੁਹਾਡੇ।
ਜੀ।
ਉਹਨਾਂ ਕਰਕੇ ਹੋਈ ਹੈ ਜੀ ਜਿਹੜੀ, ਕਿਉਂਕਿ ਉਹ ਕਹਿੰਦੇ ਕਿ ਅਸੀਂ ਤਾਂ ਪਹਿਲਾਂ ਇਨਕਰੋਚਮੈਂਟ ਕੀਤੀ ਨਹੀਂ ਹੈ ਘਰਾਂ ਦੇ ਬਾਹਰ, ਜਦੋਂ ਅਸੀਂ ਘਰ ਤਿਆਰ ਕਰਦੇ ਸਾਰਾ ਕੁਝ ਪਾਸ ਕਰਾਉਂਦੇ, ਨਕਸ਼ਾ ਵਗੈਰਾ ਪਾਸ ਕਰਾਉਂਦੇ
ਨਹੀਂ। ਨਹੀਂ, ਬਟ ਜੇ ਇਹ ਜਿਹੜਾ ਹੁਣ 2022 ਦੀ ਇਹ ਚੱਲ ਰਹੀ ਹੈ ਤੇ ਜੇ ਇੰਨੇ ਹੀ ਇਹ ਜਾਗਰੂਕ ਹੈਗੇ ਨੇ, ਜੇ ਆਫੀਸਰ ਇਸ ਵਾਸਤੇ ਰਿਸਪੌਂਸੀਬਲ ਨੇ, ਜੇ ਇਕੱਲਾ ਫੀਲਡ ਸਟਾਫ ਰਿਸਪੌਂਸੀਬਲ ਹੈ, ਤੇ ਫਿਰ 2022 ਤੋਂ ਔਨਵਰਡ ਕਾਹਦੇ ਵਾਸਤੇ ਕਰ ਰਹੇ ਨੇ ਇਹ?
ਜੀ।
ਇਹ ਜਸਟ ਇਹਨਾਂ ਦੇ ਆਪਦੇ ਐਕਸਕਿਊਜ਼ ਹੈਗੇ ਨੇ। ਇਹ ਹੁਣ ਵੀ ਜਿਹੜਾ ਹੈਗਾ, ਅਸੀਂ ਇਹਨਾਂ ਨੂੰ 14 ਤਰੀਕ ਤੋਂ ਅਸੀਂ ਇਹਨਾਂ ਨੂੰ ਮੁਨਾਦੀ ਕਰਾ ਰਹੇ ਹਾਂ ਕਿ ਤੁਸੀਂ ਆਪਣੀ ਇੰਕਰੋਚਮੈਂਟ ਰਿਮੂਵ ਕਰ ਦਿਓ, ਤੇ ਫਿਰ ਵਾਈ they are ਆਪਣਾ sticking to the public land? ਇਹ ਇਸ ਇੰਕਰੋਚਮੈਂਟ ਨੂੰ ਕਿਉਂ ਨਹੀਂ ਵਿਹਲਾ ਕਰ ਰਹੇ? ਜੇ ਇੰਨੇ ਹੀ ਇਹ ਸਹੀ ਹੈਗੇ ਨੇ ਤਾਂ ਇਹ ਜਿਹੜੀ ਪਬਲਿਕ ਲੈਂਡ ਤੇ ਜਿਹੜੀ ਇੰਕਰੋਚਮੈਂਟ ਹੈਗੀ, ਉਹਨੂੰ ਦੂਰ ਕਰ ਦੇਣ।
ਪਰ ਲੱਗਦਾ ਕਿ ਜੇ ਅਫਸਰ ਤੁਹਾਡੇ ਮਿਲੀ ਭੁਗਤ ਹੋ ਸਕਦੀ, ਉਹਨਾਂ ਦੇ ਉੱਪਰ ਕਾਰਵਾਈ ਹੋਵੇਗੀ ਜੀ ਅਫਸਰਾਂ ਦੀ?
ਆਫੀਸ਼ੀਅਲ ਨੂੰ ਜਿਹੜਾ ਹੈਗਾ ਬਲੇਮ ਕਰਨਾ ਈਜ਼ੀ ਹੈ। ਨਹੀਂ, ਇੰਨਾ ਜਦੋਂ ਇਸ ਪੱਧਰ ਦੇ ਉੱਤੇ ਇੰਨੀ ਜ਼ਿਆਦਾ ਕੰਸਟਰਕਸ਼ਨ ਹੋਵੇ ਤਾਂ ਅਫਸਰ ਕਿਸ ਕਿਸ ਦੇ ਅਗੇਂਸਟ ਜਿਹੜਾ ਹੈਗਾ ਉਹ ਕਰਨਗੇ? ਤੇ ਅਫਸਰਾਂ ਤੇ ਕਾਰਵਾਈ ਵਾਸਤੇ ਤਾਂ ਹਾਈ ਕੋਰਟ ਨੇ ਮੰਗ ਲਈ ਹੈ ਨਾ।
ਜੀ।
ਡਿਟੇਲ ਉਹ ਦੇਣੀ ਅਸੀਂ, ਮੈਂ ਐਫੀਡੇਵਿਟ ਦੇ ਵਿੱਚ ਦਿਆਂਗਾ ਉਹ ਚੀਜ਼ ਤਾਂ।
ਸਰ, ਕਿੰਨੀਆਂ ਦੁਕਾਨਾਂ ਹੈਗੀਆਂ ਨਿਊ ਅੰਮ੍ਰਿਤਸਰ 'ਚ ਜਾਂ ਘਰ ਕਿੰਨੇ ਹੈਗੇ ਆ ਜਿਨ੍ਹਾਂ ਦੇ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਸਾਰਿਆਂ ਦੇ ਉੱਤੇ ਜੀ, ਜਿਸ ਨੇ ਵੀ ਕੋਈ ਬਾਹਰ ਜਿਹੜੀ ਹੈਗੀ ਪਬਲਿਕ ਲੈਂਡ ਤੇ ਇੰਕਰੋਚਮੈਂਟ ਕੀਤੀ ਹੈ, ਉਹ ਸਾਰਿਆਂ ਦੇ ਉੱਤੇ ਅਸੀਂ ਉਹ ਕਰ ਰਹੇ ਹਾਂ ਕਾਰਵਾਈ।
ਜੀ।
ਨਹੀਂ ਜਿਹੜਾ ਅਸੀਂ ਹੈਗੇ ਵੀ ਅਸੀਂ ਪਬਲਿਕ ਲੈਂਡ ਕਲੀਅਰ ਕਰਵਾਉਣੀ ਹੈ।
ਕੋਈ ਪਬਲਿਕ ਨੂੰ ਕੋਈ ਅਪੀਲ ਕਰਨਾ ਚਾਹੋਗੇ ਕਿ ਸ਼ਾਂਤੀਪੂਰਨ ਦੇ ਨਾਲ?
ਅਸੀਂ ਕੀਤੀ ਹੈ ਜੀ, ਅਸੀਂ 14 ਤਰੀਕ ਦੇ ਕਰਦੇ ਆ ਰਹੇ ਹਾਂ ਕਿ ਵੀ ਤੁਸੀਂ ਆਪਣੇ ਆਪ ਰਿਮੂਵ ਕਰ ਲਵੋ, ਨਹੀਂ ਅਸੀਂ ਇਹਨਾਂ ਦੇ ਹਰਜੇ ਖਰਚੇ ਤੇ ਅਸੀਂ ਆਪ ਕਰਾਂਗੇ, ਪਲੱਸ ਜਿਹੜੇ ਵੀ ਇਸ ਦੇ ਵਿੱਚ ਅਬਸਟਰਕਸ਼ਨ ਕ੍ਰੀਏਟ ਕਰਨਗੇ।
ਜੀ।
ਬੇਸਿਕਲੀ ਇਹਦੇ ਵਿੱਚ ਜਿਹੜਾ ਹੈਗਾ ਬੜਾ ਕਲੀਅਰ, ਜਿਹੜੀ ਸੀਓ ਸੀਓਪੀ ਹੈਗੀ ਹੈ, ਇਹ 4886 ਜਿਹੜੀ ਆਪਣਾ ਕੰਟੈਂਪਟ ਸੀਗੀ, ਉਹਦੇ ਵਿੱਚ ਜਿਹੜੀ ਜੱਜਮੈਂਟ 2003 ਦੀ ਸੀਗੀ, ਉਹਦੇ ਵਿੱਚ ਬੜਾ ਕਲੀਅਰ ਹੈਗਾ ਕਿ ਪਬਲਿਕ ਲੈਂਡ ਤੇ ਕੋਈ ਵੀ ਇੰਕਰੋਚਮੈਂਟ ਹੈ, ਅਸੀਂ ਉਹਨੂੰ ਰਿਮੂਵ ਕਰਵਾਉਣਾ ਸਾਡੀ ਰਿਸਪੌਂਸਿਬਿਲਟੀ ਹੈ।
ਲੱਗਦਾ ਕਿ ਜਦੋਂ ਜੇਸੀਬੀ ਲੱਗੂਗੀ ਕਈ ਲੋਕ ਬਹਿਸ ਦੇ ਵੀ ਨਜ਼ਰ ਆ, ਵੀਡੀਓਗ੍ਰਾਫੀ ਕੀਤੀ ਜਾਵੇਗੀ ਸਰਕਾਰੀ?
ਹਾਂ, ਡੈਫੀਨਿਟਲੀ ਵੀਡੀਓਗ੍ਰਾਫੀ ਕਰਨ ਵਾਸਤੇ ਵੱਖ-ਵੱਖ ਟੀਮਾਂ ਬਣਾਈਆਂ ਨੇ, ਸਾਡੇ ਆਪਣੇ ਆਫੀਸ਼ੀਅਲ ਵੀ ਵੀਡੀਓਗ੍ਰਾਫੀ ਕਰਨਗੇ। ਅਸੀਂ ਜਿਹੜਾ ਹੈਗਾ ਸਿਵਲ ਸਰਜਨ, ਉਹਨਾਂ ਨੂੰ ਰਿਕੁਐਸਟ ਕਰਕੇ ਅਸੀਂ ਉਹਨਾਂ ਤੋਂ ਵੀ ਜਿਹੜੀ ਐਂਬੂਲੈਂਸ ਵਗੈਰਾ ਉਹ ਵੀ ਅਸੀਂ ਉਹ ਕੀਤੀ ਹੈ, ਤੇ ਫਿਰ ਅਸੀਂ ਜਿਹੜਾ ਹੈਗਾ ਫਾਇਰ ਬ੍ਰਿਗੇਡ ਵਗੈਰਾ ਤੋਂ ਵੀ ਬੁਲਾਇਆ, ਗੁਜਰਾਤ ਗੈਸ ਤੋਂ ਅਸੀਂ ਉਹਨਾਂ ਦੇ ਵੀ ਜਿਹੜੇ ਹੈਗੇ ਨੇ ਬੁਲਾਏ ਨੇ, ਕਿਉਂਕਿ ਉਹਨਾਂ ਨੇ ਵੀ ਇੱਕ ਚੀਜ਼ ਕੀਤੀ ਹੈ ਕਿ ਜਿਹੜੀਆਂ ਗੁਜਰਾਤ ਗੈਸ ਵਾਲਿਆਂ ਨੇ ਪਾਈਪਲਾਈਨ ਪਾਈ ਹੈ, ਉਹ ਵੀ ਉਹਨਾਂ ਨੇ ਕਈ ਜਗ੍ਹਾ ਦੇ ਉੱਤੇ ਜਿਹੜਾ ਹੈਗਾ ਵੀ ਕੋਈ ਟੁੱਟਣ ਦਾ ਜਾਂ ਹੁੰਦਾ। ਵਾਟਰ ਸਪਲਾਈ ਵਾਲੇ ਡਿਪਾਰਟਮੈਂਟ ਤੋਂ ਅਸੀਂ ਕਾਲ ਕੀਤੇ ਹੋਏ ਨੇ। ਬਾਕੀ ਸਾਡੀ ਆਪਣੀ ਜਿਹੜੀ ਟਰਸਟ ਦੀ ਜਿਹੜੀ ਰੈਗੂਲਰ ਲੇਬਰ ਹੈਗੀ ਹੈ, ਇਨ ਐਡੀਸ਼ਨ ਟੂ that ਅਸੀਂ ਹੋਰ ਵੱਖਰੀ ਲੇਬਰ ਵੀ ਅਸੀਂ ਇਸ 'ਤੇ ਸਮਨ ਕੀਤੀ ਹੋਈ ਹੈ। ਮਤਲਬ ਅਸੀਂ ਕੋਈ ਇਨਕਨਵੀਨੀਅੰਸ ਕਰਨ ਵਾਸਤੇ ਨਹੀਂ, ਅਸੀਂ ਕੋਰਟ ਦਾ ਜਿਹੜਾ ਆਰਡਰ ਹੈ ਉਹਦੀ ਕੰਪਲਾਈਂਸ ਵਾਸਤੇ ਅਸੀਂ ਇੱਥੇ ਅੱਜ ਮੌਜੂਦ ਹੈਗੇ ਹਾਂ ਤੇ ਅਸੀਂ ਉਹਦਾ ਕੰਪਲਾਈਂਸ ਜਿਹੜਾ ਹੈਗਾ ਕਰਨਾ। 29 ਸਾਡੇ ਕੋਲ ਲਾਸਟ ਡੇਟ ਹੈਗੀ ਹੈ ਇਹ ਕੰਪਲਾਈਂਸ ਰਿਪੋਰਟ ਸਬਮਿਟ ਕਰਨ ਵਾਸਤੇ।
ਕਬਜ਼ੇ ਛਡਾਉਣੇ ਆ ਇੱਥੋਂ, ਉਹਦੇ ਸੰਬੰਧੀ ਡਿਊਟੀ ਮੈਜਿਸਟ੍ਰੇਟ ਡਿਊਟੀ ਆਏ। ਜੇ ਕੋਈ ਲਾਅ ਐਂਡ ਆਰਡਰ ਸਥਿਤੀ ਹੋਊ ਤਾਂ ਪੁਲਿਸ ਨਾਲ ਮਿਲਿਆ।
ਪਰ ਸਰ, ਤੁਹਾਨੂੰ ਕਦੋਂ ਪਤਾ ਲੱਗਾ ਜੀ?
ਸਰ, ਅੜਦੇ ਯਾਰ।
ਤੁਹਾਨੂੰ ਕਦੋਂ ਪਤਾ?
ਅਸ
ਪਰ ਆਫੀਸਰ ਕਹਿ ਰਹੇ ਕਿ ਪਹਿਲਾਂ ਹੀ ਸਾਨੂੰ ਪਤਾ ਲੱਗਾ ਸੀ ਤਾਂ 8 ਵਜੇ ਆਣ ਕੇ ਖੜੇ ਆ ਜੀ।
ਚਲੋ ਉਹ ਦੇਖੋ, ਮਹਿਕਮੇ ਤਾਲਮੇਲ ਤਾਂ ਉਹਨਾਂ ਨਹੀਂ ਕਰਨਾ ਤੇ ਜੀ ਮਹਿਕਮੇ ਸੰਬੰਧਿਤ ਮਹਿਕਮੇ ਤਾਲਮੇਲ ਕਰਨਾ, ਜੋ
ਜੀ।
ਸਾਹਮਣੇ ਦੇਖੋ।
ਤਾਲਮੇਲ ਹੋਊਗੀ ਆ ਗਏ ਅਸੀਂ ਜੀ।
ਹੁਣ ਕੀ ਸਰ, ਲੋਕਾਂ ਵੱਲੋਂ
ਇੱਧਰ ਦੇਖ ਕੇ, ਇੱਧਰ ਦੇਖ ਕੇ।
ਹੁਣ ਉਹਨਾਂ ਵੱਲੋਂ ਹਾਂਜੀ,
ਕੋਆਪਰੇਟ ਕੀਤਾ ਜਾ ਰਿਹਾ ਕਿ ਨਹੀਂ ਕੀਤਾ ਜਾ ਰਿਹਾ? ਕਿਉਂਕਿ ਲੋਕ ਲੜਦੇ ਨਜ਼ਰ ਆ ਰਹੇ ਆ ਕਿ ਨਹੀਂ ਢਾਣ ਦੇਵਾਂਗੇ, ਉਹਦੇ ਵਾਸਤੇ ਕਿਸ ਤਰ੍ਹਾਂ ਆਪਾਂ ਹੈਂਡਲ ਕਰਾਂਗੇ
ਇਹ ਸਾਰੀ ਕਾਰਵਾਈ ਟਰਸਟ ਵੱਲੋਂ ਸਟਾਰਟ ਹੋਣੀ ਹੈ ਜੀ।
ਜੀ?
ਜੇ ਅਸੀਂ ਕੋਈ ਲਾਅ ਐਂਡ ਆਰਡਰ
ਇੰਨੀ ਇੰਕਰੋਚਮੈਂਟ ਹੋਈ ਕਿਵੇਂ ਹੈ?
ਸਰ, ਇੱਕ ਮਿੰਟ, ਤੁਸੀਂ ਇਹਨਾਂ ਨੂੰ ਬੋਲਣ ਤੋਂ ਪਹਿਲਾਂ।
ਲਾ ਐਂਡ ਆਰਡਰ ਜੀ ਕੋਈ ਸਥਿਤੀ ਪੈਦਾ ਹੋਊ ਤਾਂ ਉਹਦੇ ਸੰਬੰਧੀ ਮੈਂ ਡਿਊਟੀ ਮੈਜਿਸਟ੍ਰੇਟ ਹਾਂ।
ਜੇ ਕੋਈ ਅੜਚਨ ਆਂਦੀ ਕਿ ਅੱਜ ਆਪਾਂ ਕਲੀਅਰ ਕਰਕੇ ਹੀ ਜਾਵਾਂਗੇ ਜਾਂ ਫਿਰ ਕੋਈ ਅੜਚਨ ਆਉਂਦੀ?
ਇਹ ਉਹ ਟਰਸਟ
ਸਰ, ਸਾਹਮਣੇ ਦੇਖ ਕੇ,
ਸਰ,
ਵਾਲੇ ਦੱਸ ਸਕਦੇ ਆ।
ਸਾਹਮਣੇ ਦੇਖ ਕੇ ਬੋਲੋ।
ਤੁਹਾਨੂੰ ਆਰਡਰ ਕਿੰਨੇ ਵਜੇ ਮਿਲਿਆ ਜਿਹੜੇ ਤੁਸੀਂ ਦੱਸ ਰਹੇ ਸੀ ਜਿਹੜੇ ਤੁਹਾਨੂੰ ਆਰਡਰ
ਹਾਂਜੀ, ਅੱਜ ਸਵੇਰੇ ਮੈਨੂੰ ਪਤਾ ਲੱਗਿਆ ਜੀ,
ਕਿੰਨੇ ਵਜੇ ਟਾਈਮ,
ਸਵੇਰੇ ਨਹੀਂ, ਆਰਡਰ ਤੁਹਾਨੂੰ ਅੱਜ ਆਇਆ
ਮੈਂ ਦਫ਼ਤਰ ਚ ਆ ਗਏ ਜੀ 9:30 ਵਜੇ ਉੱਥੇ ਦਫ਼ਤਰ 'ਚ ਕੰਮ ਸੀ, ਮੈਂ ਉੱਥੇ ਇੱਥੇ ਆ ਗਿਆ ਜੀ।
ਕਿੰਨੇ ਵਜੇ ਟਾਈਮ ਹੈ?
ਉਸ ਤੋਂ
9:30 ਵਜੇ।
ਉਹ ਕਹਿੰਦਾ 9 ਵਜੇ ਦਾ ਟਾਈਮ ਦਿੱਤਾ ਸੀ।
ਚਲੋ ਉਹ ਕਦੋਂ
ਚਲੋ
ਸਰ, ਉਹ ਕਹਿ ਰਹੇ ਜੇ
ਟਾਈਮ ਮਿਲਿਆ ਉਹ ਤਾਂ ਅੱਜ ਆ ਗਈ, ਅੱਜ ਦੀ ਡੇਟ ਹੁੰਦੀ ਹੈ, ਇਹ ਕੋਈ ਟਾਈਮ ਥੋੜਾ, ਕੋਈ ਦਫ਼ਤਰ 'ਚ ਹੋਰ ਵੀ ਕੰਮ ਹੈ, ਤਹਿਸੀਲਦਾਰ ਨੂੰ ਕੋਈ ਇੱਕ ਕੰਮ ਹੈ।
ਬਿਲਕੁਲ ਬਿਲਕੁਲ, ਚਲੋ ਠੀਕ ਹੈ।
ਹਾਂ।
Thank you.
ਹੋਈ ਕਿਵੇਂ ਹੈਗੀ ਇੱਥੇ? ਜੇ ਲੋਕਾਂ ਦੇ ਥੜੇ ਬਣੇ ਐ ਜਾਂ ਗਰਿੱਲਾਂ ਲੱਗੀਆਂ, ਉਹ ਇੱਕ ਦਿਨ ਚ ਨਹੀਂ ਲੱਗੀਆਂ, ਪਿਛਲੇ 15 ਸਾਲ ਚ ਲੱਗੀਆਂ। ਇਹਨਾਂ ਦੇ ਐਕਸੀਐਨਾਂ ਨੇ, ਇਹਨਾਂ ਦੇ ਐਕਸੀਐਨ, ਇਹਨਾਂ ਦੇ ਐਸਡੀਓ, ਇਹਨਾਂ ਦੇ ਜੀਏ ਨੇ ਪੈਸੇ ਲੈ ਲੈ ਕੇ ਇੱਥੇ ਸਾਰੀ ਇੰਕਰੋਚਮੈਂਟ ਕਰਾਈ ਹੈ ਤੇ ਅੱਜ ਲੋਕਾਂ ਦਾ ਨੁਕਸਾਨ ਕਰਨ ਦੇ ਆ ਕੇ, ਤੇ ਇਹਨਾਂ ਦੀ ਕੋਈ ਜਵਾਬਦੇਹੀ ਨਹੀਂ ਬਣਦੀ ਹੈਗੀ ਹੈ।
ਭਾਜੀ, ਤੁਹਾਨੂੰ ਸਾਹਮਣੇ ਵੇਖ ਕੇ ਬੋਲੀ ਯਾਰ, ਸਾਹਮਣੇ ਵੇਖ ਕੇ।
ਕਿੰਨੇ ਪੈਸੇ ਲਿੱਤੇ ਜੀ?
ਸਾਰੇ ਪੈਸੇ ਲੈਂਦੇ ਨੇ, ਕੌਣ ਪੈਸੇ ਨਹੀਂ ਲੈਂਦਾ ਜੀ? ਇੱਥੇ ਤਾਂ ਤੁਸੀਂ ਇੰਪਰੂਵਮੈਂਟ ਟਰਸਟ ਦੇ ਵਿੱਚ ਕੋਈ ਕਲੀਅਰੈਂਸ ਦਾ ਸਰਟੀਫਿਕੇਟ ਲੈਣ ਜਾਓ ਜਾਂ ਆਪਣੀ ਰਜਿਸਟਰੀ ਕਰਾਉਣ ਜਾਓ ਤਾਂ ਵੀ ਤੁਹਾਨੂੰ ਪੈਸੇ ਦੇਣੇ ਪੈਂਦੇ ਆ। ਇੰਨੇ ਥੜੇ ਲੱਗੇ, ਇਹ ਹਾਈ ਕੋਰਟ ਜਵਾਬ ਦੇ ਦੇਣਗੇ? ਲੋਕਾਂ ਦਾ ਇਹਨਾਂ ਲੱਖਾਂ ਰੁਪਏ ਦਾ ਨੁਕਸਾਨ ਹੋਇਆ ਵੇ, ਉਹਦਾ ਜਵਾਬਦੇਹੀ ਕਿੱਥੇ?
ਤੁਸੀਂ ਇੱਥੋਂ ਦੇ ਰਹਿਣ ਵਾਲੇ ਹੋ ਸਰ?
ਹਾਂਜੀ, ਮੈਂ ਇੱਥੋਂ ਦਾ ਰਹਿਣ ਵਾਲਾ ਜੀ।
ਤੁਹਾਡਾ ਕੀ ਕੀ ਨਾਮ ਦੱਸਿਆ? ਜੀ।
ਸਰ, ਕਿੰਨੇ ਕਿੰਨੇ ਪੈਸੇ ਲਿੱਤੇ ਗਏ ਜੀ ਇੱਕ ਥੜੇ ਦੇ?
ਸਰ, ਕੁਝ ਨਹੀਂ ਕਹਿ ਸਕਦੇ ਜੀ, ਜਿਹਦਾ ਜਿੱਥੇ ਵਾਹ ਚੱਲਿਆ, ਕੋਈ 500 ਲੈ ਗਿਆ, ਕੋਈ 1000 ਲੈ ਗਿਆ, ਕੋਈ 10,000 ਲੈ ਗਿਆ, ਬਸ ਇਸ ਤਰ੍ਹਾਂ ਹੀ ਚੱਲਿਆ ਜੀ।
ਕਿੰਨੇ ਕਿੰਨੇ ਗੱਜ ਸਰ ਜਗ੍ਹਾ ਮਲੀ ਹੋਈ ਲੋਕਾਂ ਨੇ ਉਹ ਤੋਂ ਸਾਹਮਣੇ?
ਬੜੀ ਬੜੀ ਮੱਲੀ ਭਾਜੀ, ਜਿੰਨੀ ਥੋੜਾ ਪਿੱਛੇ ਤੁਸੀਂ ਜਿੰਨਾ ਬੰਦੇ ਦਾ ਪਲਾਟ ਹੈਗਾ ਵੇ, ਉਸ ਤੋਂ ਘੱਟੋ ਘੱਟ 25% ਜਗ੍ਹਾ ਹਰ ਕਿਸੇ ਨੇ ਮੱਲ ਰੱਖੀ ਹੋਈ ਹੈ।
ਇੱਧਰ ਦੇਖ ਕੇ, ਇੱਧਰ ਦੇਖ ਕੇ। ਆਹੋ ਜੀ, ਬੋਲੋ।
ਅੱਛਾ, ਤੁਹਾਨੂੰ ਲੱਗਦਾ ਕਿ ਨਜਾਇਜ਼ ਹੈ ਕਿ ਜਾਇਜ਼ ਹੈ?
ਨਹੀਂ ਹੈਗੀ, ਨਜਾਇਜ਼ ਹੈਗੀ ਹੈ, ਪਰ ਅਗਰ ਇੱਕ ਪਹਿਲੀ ਕਾਰਵਾਈ ਤੇ ਰੋਕ ਦਿੱਤਾ ਜਾਂਦਾ
ਜਾਇਜ਼ ਹੈ।
ਇੱਧਰ ਦੇਖ ਕੇ ਬੋਲੋ ਭਾਜੀ, ਸਾਹਮਣੇ ਦੇਖ ਕੇ,
ਤੇ ਇੰਨੇ ਲੋਕਾਂ ਦੇ ਉੱਪਰ ਨੁਕਸਾਨ ਹੀ ਨਹੀਂ ਹੋਣਾ ਸੀਗਾ।
ਮਤਲਬ ਕਿ ਤੁਹਾਡਾ ਕਹਿਣਾ ਵਾ ਕਿ ਪ੍ਰਸ਼ਾਸਨ ਦਾ ਇਹੋ ਕਸੂਰ ਕਿ ਪਹਿਲੇ ਨਹੀਂ ਰੋਕਿਆ ਤੇ ਹੁਣ ਉਹਨੂੰ ਖਰਾਬ ਕਰ
ਬਿਲਕੁਲ ਨਹੀਂ ਰੋਕਿਆ ਤੇ ਬਾਅਦ ਚ ਬੜਾਵੇ ਦਿੱਤੇ ਇਸ ਚੀਜ਼ ਨੂੰ ਕਿ ਬਈ ਇਹ ਵੱਧਦੀ ਜਾਵੇਗੀ, ਲੋਕਾਂ ਨੇ ਇੱਕ ਦੂਜੇ ਨਾਲ ਵੇਖ ਵੇਖ ਕੇ ਵਧਾਏ।
ਸਾਹਮਣੇ ਦੇਖ ਕੇ।
ਅੱਜ ਵੀ ਤੁਸੀਂ ਜਾਓਗੇ, ਕਈ ਪੁਲਿਸ ਵਾਲੇ ਬੜੇ ਵੱਡੇ ਵੱਡੇ ਅਫਸਰ ਹੈਗੇ ਨੇ ਜਾਂ ਕਈ ਇੰਪਰੂਵਮੈਂਟ ਦੇ, ਇਹਨਾਂ ਦੇ ਆਪਣੇ ਐਕਸੀਅਨ ਦੀ ਇੱਥੇ ਬਿਲਡਿੰਗ ਹੈਗੀ ਐਸਸੀਓ ਦੀ, ਜਿਹੜਾ ਕਿ ਪੂਰਾ ਛੱਜਾ ਹੀ ਵਧਾ ਕੇ ਰੱਖਿਆ ਹੋਇਆ, ਉਹਦੀ ਕੋਈ ਕਾਰਵਾਈ ਕਰੋਗੇ ਉੱਤੇ?
ਅੱਛਾ ਸਰ, ਏਟੀਓ ਜਿਹੜੇ
ਚਲਾਓ ਬੁਲਡੋਜ਼ਰ।
ਕਿਹੜੀ ਬਿਲਡਿੰਗ ਹੈ ਭਾਜੀ ਉਹਦੀ?
ਮੰਤਰੀ ਨੇ ਉਹਨਾਂ ਦੇ ਵੀ ਘਰ ਇੱਥੇ ਆ ਤੇ ਉਹਨਾਂ ਵੱਲੋਂ ਵੀ ਕਾਫੀ ਵੱਡਾ ਉਹਨਾਂ ਨੇ ਕਰਿਆ।
ਈਟੀਓ ਸਾਹਿਬ ਤੇ ਚਲੋ ਹੁਣੇ ਸਾਲ ਡੇਢ ਸਾਲ ਹੋਏ ਇੱਥੇ ਆਏ, ਜਦੋਂ ਇਲੈਕਸ਼ਨ ਤੋਂ ਬਾਅਦ ਆਏ ਆ, ਉਸ ਤੋਂ ਪਹਿਲੇ ਤੇ ਆਏ ਨਹੀਂ ਸੀਗੇ।
ਸਰ, ਸਾਹਮਣੇ ਦੇਖ ਕੇ ਬੋਲੋ ਸਰ।
ਈਟੀਓ ਸਾਹਿਬ ਦਾ ਨਹੀਂ ਕੁਝ ਕਹਿ ਸਕਦੇ।
ਸਰ, ਇੱਕ ਸਾਈਡ ਤੇ ਕਹਿੰਦੇ ਪੰਜਾਬ ਸਰਕਾਰ ਕਹਿ ਰਹੀ ਹੈ ਜੀ ਰਿਸ਼ਵਤ ਖਤਮ ਕੀਤੀ ਗਈ, ਇੱਕ ਸਾਈਡ ਤੁਸੀਂ ਕਹਿ ਰਹੇ ਰਿਸ਼ਵਤ।
ਕੋਈ ਰਿਸ਼ਵਤ ਖਤਮ ਨਹੀਂ ਹੋਈ ਭਾਜੀ, ਖੁੱਲੇ ਮਹਿਕਮਿਆਂ 'ਚ ਫੀਸ ਚੱਲਦੀ ਹੈ। ਹੁਣ ਬਸ ਇਹ ਪੈਸੇ ਲੈਣ ਦਾ ਜਿਹੜਾ ਤਰੀਕਾ ਬਦਲ ਦਿੱਤਾ ਗਿਆ, ਵਿਚੋਲੀਆਂ ਦੇ ਥਰੂ ਲਿੱਤਾ ਜਾਂਦਾ ਸਾਰਾ ਕੁਝ।
ਸਰ, ਕਿਹੜੀ ਬਿਲਡਿੰਗ ਹੈ ਜਿਹੜੀ ਅਧਿਕਾਰ ਤੁਸੀਂ ਕਹਿ ਰਹੇ ਹੋ ਬਿਲਡਿੰਗ?
ਤੁਸੀਂ ਆਪ ਜਾ ਕੇ ਦੇਖੋ ਭਾਜੀ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ।
ਕੀ ਨਾਂ ਕੀ ਬਿਲਡਿੰਗ ਦਾ?
ਜਿਹੜੇ ਬਿਲਡਿੰਗ ਦਾ ਨਾਂ ਨਹੀਂ ਪਤਾ, ਤੁਸੀਂ ਆਪ ਦੇਖ ਲਓ ਭਾਜੀ।
ਬਿਲਡਿੰਗ ਨਾਂ ਕੀ ਹੈ?
ਤੁਸੀਂ ਇਹ ਦੇਖ ਲਓ ਕਿ ਹੋਮ ਸਟੇ ਪੰਜਾਬ ਗਵਰਨਮੈਂਟ ਦੀ ਟੂਰਿਜ਼ਮ ਡਿਪਾਰਟਮੈਂਟ ਦੇ ਹੋਮ ਸਟੇ ਹੁੰਦੇ ਕੀ ਇਹ ਕਮਰਸ਼ੀਅਲ ਸਾਈਟਾਂ ਤੇ ਹੋਮ ਸਟੇ ਖੋਲ ਸਕਦੇ?
ਕਿਹੜੀ ਬਿਲਡਿੰਗ ਹੈ? ਇਹ ਬਿਲਡਿੰਗ ਸਰ, ਤੁਸੀਂ ਕਹਿੰਦੇ ਅਧਿਕਾਰੀ ਦੀ ਬਿਲਡਿੰਗ ਕਹਿ ਰਹੇ ਹੋ, ਉਹਦਾ ਨਾਂ ਦੱਸ ਸਕਦੇ ਹੋ
ਉਹ ਸਾਹਮਣੇ ਹੋਮ ਸਟੇ ਦਾ ਬੋਰਡ ਲੱਗਾ, ਉੱਥੇ ਜਾ ਕੇ ਦੇਖ ਲਓ ਤੁਸੀਂ। ਇਹ ਇਹਨਾਂ ਦੀ ਮਨਜ਼ੂਰੀ ਨਾਲ ਹੀ ਹੋ ਰਿਹਾ ਨਾ।
ਠੀਕ ਹੈ ਸਰ, ਠੀਕ ਹੈ ਸਰ।
प्रॉपर्टी बेचने और खरीदने के लिए संपर्क करें फेयर डील प्रॉपर्टीज।